ਸੀਗਾ ਜੀ, ਜਿਹੜੇ ਸਾਡੇ ਪਿੰਡ ਦੇ ਵਿੱਚ ਕਾਤਲ ਹੋਏ ਆ, 5 ਮਹੀਨੇ ਹੋ ਗਏ ਕਾਤਲ ਹੋਇਆਂ ਨੂੰ, ਜਿਹੜਾ ਅਜੇ ਤੱਕ ਸਾਨੂੰ ਇਨਸਾਫ ਨਹੀਂ ਮਿਲਿਆ। ਇਸੇ ਕਰਕੇ ਬਾਈਕਾਟ ਕੀਤਾ ਵੋਟਾਂ ਦਾ।
ਕੀ ਹੁਣ ਤੱਕ ਕਿੰਨੇ ਕਿੰਨੇ ਕੁ ਲੋਕ ਵੋਟ ਪਾਉਣ ਪਹੁੰਚੇ ਕੀ?
ਦੇਖੋ ਜੀ, ਜਿਹੜਾ ਹੁਣ ਪਤਾ ਲੱਗਦਾ ਵੀ ਜਿਹੜੀਆਂ 60-65 ਵੋਟਾਂ ਪਈਆਂ ਨੇ, ਜਾਂ ਤਾਂ ਸਾਡੇ ਇਕੱਠ ਹੋਣ ਤੋਂ ਪਹਿਲਾਂ ਪੈ ਗਈਆਂ ਜਾਂ ਕੋਈ ਵਿੰਗਟੇੜ ਨਾਲ ਉਰਾਂ ਪਰਾਂ ਦੀ ਪੈ ਗਈਆਂ, ਉਹ ਪੈ ਗਈਆਂ। ਉਸ ਤੋਂ ਬਾਅਦ ਜਦੋਂ ਦਾ ਸਾਡਾ ਅਸੀਂ ਰੋਸ ਪ੍ਰਗਟ ਕੀਤਾ, ਇੱਥੇ ਇਕੱਠ ਹੋਇਆ, ਉਦੋਂ ਤੋਂ ਲਾ ਕੇ ਕੋਈ ਵੋਟ ਨਹੀਂ ਪਈ।
ਕਦੋਂ ਤੱਕ ਇਹ ਬਾਈਕਾਟ ਰਹੂਗਾ?
ਬਾਈਕਾਟ ਤਾਂ ਦੇਖੋ ਜੀ, ਜੇ ਸਾਡਾ ਇਦੋਂ ਪਹਿਲਾਂ ਸਾਨੂੰ ਇਨਸਾਫ ਮਿਲ ਜਾਂਦਾ, ਅਸੀਂ ਆਪ ਖੁਦ ਵੋਟ ਪਾ ਜਾਣੀ ਸੀਗੀ। ਹੁਣ ਸਾਡਾ ਬਾਈਕਾਟ ਹੀ ਹੈ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ। ਸਾਨੂੰ ਕੋਈ ਭਰੋਸਾ ਨਹੀਂ ਦਵਾਇਆ ਜਾਂਦਾ। ਭਰੋਸਾ ਦਵਾਉਂਦੇ ਵੀ ਅਸੀਂ ਉਸ ਭਰੋਸੇ ਤੇ ਯਕੀਨ ਨਹੀਂ ਕਰਦੇ, ਕਿਉਂਕਿ ਸਾਨੂੰ ਬਹੁਤ ਪਹਿਲਾਂ ਵਾਲੇ ਵਾਰੀ ਭਰੋਸਾ ਦਵਾਇਆ ਸੀਗਾ। ਇਸ ਕਰਕੇ ਅਸੀਂ ਪ੍ਰਸ਼ਾਸਨ ਤੇ ਤੇ ਆਪਣਾ ਐਸਐਸਪੀ ਤੇ ਜਿੰਨੇ ਵੀ ਇੱਥੇ ਮੁਲਾਜ਼ਮ ਆਉਂਦੇ ਨੇ, ਅਫਸਰ ਆਉਂਦੇ ਨੇ, ਉਹਨਾਂ ਤੇ ਅਸੀਂ ਹੁਣ ਭਰੋਸਾ ਨਹੀਂ ਕਰਦੇ।
10 ਜਨਵਰੀ ਨੂੰ ਕਤਲ ਹੋਇਆ, ਜੰਗੀਰ ਸਿੰਘ ਤੀ ਉਹਦਾ ਨਾਂ ਜੀ ਤੇ ਰਣਜੀਤ ਕੌਰ। 10 ਜਨਵਰੀ ਨੂੰ ਕਤਲ ਹੋਏ ਨੇ ਇਹ। ਅੱਜ ਤੱਕ ਸਾਨੂੰ ਹਜੇ ਕੋਈ ਇਨਸਾਫ ਨਹੀਂ ਇਹਦਾ ਮਿਲਿਆ। ਅਸੀਂ ਇਹਦੇ ਕਾਰਨ ਵੋਟਾਂ ਦਾ ਤਾਂ ਹੀ ਮਸਲਾ ਹੱਲ ਕਰਿਆ ਵੀ ਆਪਣੇ ਪਿੰਡ ਦਾ ਸਾਰੇ ਦਾ ਬਾਈਕਾਟ ਹੈ, ਵੀ ਸਾਡੀ ਇਹ ਖਬਰ ਸਾਰੇ ਇੰਡੀਆ 'ਚ ਪਹੁੰਚ ਜੇ ਤਾਂ ਕਿ ਸਾਡਾ ਮਸਲਾ ਹੱਲ ਛੇਤੀ ਤੋਂ ਛੇਤੀ ਹੋ ਜੇ। ਅਸੀਂ ਸਰਕਾਰ ਤੋਂ ਵੀ ਇਹੀ ਮੰਗ ਕਰਦੇ ਹਾਂ ਵੀ ਸਾਡਾ ਮਸਲਾ ਛੇਤੀ ਹੱਲ ਕਰੇ। ਕਿਉਂ ਨਹੀਂ ਕਰਦੇ? ਕਿੱਥੇ ਸੁੱਤੇ ਪਏ ਨੇ? ਬਹੁਤ ਭਲੀ ਮਾਨਸ ਸਰਕਾਰ ਕਹਿੰਦੇ ਸੀਗੇ, ਪਰ ਹਜੇ ਤੱਕ ਸਾਨੂੰ ਕੋਈ ਅਮਨ ਕਾਨੂੰਨ ਹੀ ਨਹੀਂ ਮਿਲਿਆ ਇਹ ਗੱਲ।
ਹੁਣ ਤੱਕ ਇਹਨਾਂ 4-5 ਮਹੀਨਿਆਂ ਦੇ ਵਿੱਚ ਪੁਲਿਸ ਨੇ ਕਿਸੇ ਨੂੰ ਗ੍ਰਿਫਤਾਰ ਕੀਤਾ ਜਾਂ ਨਹੀਂ?
ਇੱਕ ਦੋ ਬੰਦੇ ਚੱਕੇ ਆ ਜੀ ਪਹਿਲਾਂ, ਤੇ ਉਹਨਾਂ ਦੀ ਟਰੇਸ ਕਰੀ, ਉਹਨਾਂ 'ਚੋਂ ਕੁਝ ਨਹੀਂ ਨਿਕਲਿਆ, ਤੇ ਫੇਰ ਵਾਰ-ਵਾਰ ਚੱਕੇ, ਫੇਰ ਕੋਈ ਨਹੀਂ ਮਿਲਿਆ। ਹੁਣ ਫੇਰ ਕਹਿੰਦੇ ਨੇ ਵੀ ਦੋ ਬੰਦੇ ਹੋਰ ਚੱਕੇ ਹੋਏ ਆ, ਪਰ ਉਹਨਾਂ ਦਾ ਵੀ ਸਾਡੇ ਕੋਲੇ ਹਜੇ ਕੋਈ ਸਬੂਤ ਹੀ ਨਹੀਂ ਹੈਗਾ ਵੀ ਉਹਨਾਂ ਦਾ ਬਣਿਆ ਕਿ ਨਾ ਬਣਿਆ ਕੁਛ। ਪਰਿਵਾਰ ਸੇਧ ਦੇ ਰਿਹਾ ਹੈ, ਪਰਿਵਾਰ ਦੀ ਸਿਹਤ ਤੇ ਵੀ ਨਹੀਂ ਇਹ ਇਨਸਾਫ ਮਿਲ ਰਿਹਾ, ਫੇਰ ਕਰਾਂਗੇ ਵੀ ਕੀ?
ਪਿੰਡ 'ਚ ਜੀ ਦੋ ਕਤਲ ਹੋਏ ਸੀਗੇ ਪਹਿਲੇ ਮਹੀਨੇ ਹੀ 10 ਤਰੀਕ ਨੂੰ। ਉਹਨਾਂ ਦਾ ਅਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਪਰਿਵਾਰ ਨੂੰ। ਉਸ ਤੋਂ ਬਾਅਦ 2-3 ਦਿਨ ਪਹਿਲਾਂ ਸਾਡੇ ਪਿੰਡ ਦਾ ਇੱਕ ਵੀ ਹੋਰ ਨੌਜਵਾਨ ਹੈ, ਉਹਦਾ ਕਤਲ ਹੋ ਗਿਆ। ਸਰਕਾਰ ਸਾਨੂੰ ਸੁਰੱਖਿਆ ਦੇਣ 'ਚ ਫੇਲ ਹੈ, ਇਸ ਵਾਸਤੇ ਅਸੀਂ ਇਹਦਾ ਵਿਸ਼ਵਾਸ ਨਹੀਂ ਕੀਤਾ ਹੈਗਾ। ਇਸ ਵਾਸਤੇ ਅਸੀਂ ਬਾਈਕਾਟ ਕੀਤਾ ਹੈ ਵੋਟਾਂ ਦਾ।
ਕਿੰਨੇ ਸਮੇਂ ਲਈ ਬਾਈਕਾਟ ਕਰ ਦਿੱਤਾ ਗਿਆ ਹੈ?
ਬਾਈਕਾਟ ਆਥਣ ਤੋਂ ਸ਼ਾਮ ਤੱਕ, 6 ਵਜੇ ਤੱਕ ਬਾਈਕਾਟ ਰੱਖਿਆ ਗਿਆ।
ਪ੍ਰਸ਼ਾਸਨ ਵੱਲੋਂ ਕੋਈ ਭਰੋਸਾ ਦਿੱਤਾ?
ਪ੍ਰਸ਼ਾਸਨ ਭਰੋਸਾ ਬਥੇਰੇ ਦਵਾਏ ਹੈ, ਪਰ ਭਰੋਸਾ ਉਹ ਸਿਰੇ ਨਹੀਂ ਚੜਿਆ। ਦੋ ਤਿੰਨ ਵਾਰੀ ਭਰੋਸਾ ਦਵਾਇਆ, ਕਦੇ ਕਹਿ ਦਿੰਦੇ 70% ਕੇਸ ਜਿਹੜਾ ਅਸੀਂ ਕੱਢ ਲਿਆ, ਫਿਰ ਜ਼ੀਰੋ ਹੋ ਜਾਂਦਾ, ਕਹਿ ਦਿੰਦੇ ਆ ਵੀ ਹਜੇ ਸਾਡੇ ਹੱਥ ਪੱਲੇ ਕੁਝ ਨਹੀਂ ਹੈਗਾ। ਫਿਰ ਅਸੀਂ ਉਹ ਵਿਸ਼ਵਾਸ ਕਿਵੇਂ ਮੰਨ ਲਈਏ ਜੀ?
ਕਿੰਨੇ ਟਾਈਮ ਤੋਂ ਧਰਨੇ ਪ੍ਰਦਰਸ਼ਨ ਕਰ ਰਹੇ ਹੋ, ਕਿਉਂ ਨਹੀਂ ਜਿਹੜਾ ਇਨਸਾਫ ਮਿਲ ਰਿਹਾ?
ਚੌਥੇ ਮਹੀਨੇ ਦੀ 16 ਤਰੀਕ ਤੋਂ ਲਗਾਤਾਰ ਆ।
ਤੀਜੇ ਮਹੀਨੇ ਦੀ 17 ਤਰੀਕ ਨੂੰ ਇੱਕ ਦਿਨ ਦਾ ਰੱਖਿਆ ਸੀਗਾ ਅਸੀਂ ਥਾਣੇ ਦੇ ਗੇਟ ਅੱਗੇ ਧਰਨਾ, ਤੇ ਜਿਹੜਾ ਚੌਥੇ ਮਹੀਨੇ ਦੀ 16 ਤਰੀਕ ਤੋਂ ਅੱਜ ਤੱਕ ਸਾਡਾ ਜਿਹੜਾ ਧਰਨਾ ਉਹ ਥਾਣੇ ਦੇ ਬਾਹਰ 'ਚ ਚੱਲ ਰਿਹਾ ਹੈਗਾ।
ਅੱਜ ਵੀ ਚੱਲ ਰਿਹਾ।
ਅੱਜ ਵੀ ਚੱਲ ਰਿਹਾ ਹੈਗਾ।
ਹੁਣ ਕੀ ਕਹਿੰਦੇ ਨੇ ਅਧਿਕਾਰੀ?
ਅਧਿਕਾਰੀ ਹੁਣ ਕਹਿੰਦੇ ਸੀਗੇ ਵੀ ਅਸੀਂ ਤੁਹਾਨੂੰ FIR ਦੀ ਕਾਪੀ ਦੇ ਦਿੰਨੇ ਆਂਗੇ। ਅਸੀਂ ਉਹਨਾਂ ਨੂੰ ਇਹ ਗੱਲ ਆਖੀ ਸੀ ਵੀ ਕੇਸ ਟਰੇਸ ਕਰਕੇ ਸਾਰੇ ਹਥਿਆਰ ਬਰਾਮਦ ਕਰਕੇ ਤੁਸੀਂ ਪ੍ਰੈਸ ਕਾਨਫਰੰਸ ਕਰ ਦਿਓ, ਉਦੋਂ ਬਾਅਦ ਵਿੱਚ ਅਸੀਂ ਆਪਦਾ ਧਰਨਾ ਚੱਕ ਲਾਂਗੇ ਵੀ ਸਾਨੂੰ ਇਨਸਾਫ ਮਿਲ ਗਿਆ। ਆਹ ਕਹਾਣੀ ਹੈ ਜੀ।
ਪ੍ਰਿੰਸੀਪਲ ਮੁਰਦਾਬਾਦ, ਪ੍ਰਿੰਸੀਪਲ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।